ਲੋ ਵੀ ਤੁਸੀਂ ਫੁੱਲ ਬੋਡੀ ਟੈਸਟ ਕਰਾਉਣਾ ਚਾਹੁੰਦੇ ਹੋ ਤਾਂ ਪੰਜ ਸੌ ਰੁਪਏ ਦੇ ਵਿੱਚ ਤੁਸੀਂ ਫੁੱਲ ਬੋਡੀ ਟੈਸਟ ਕਰਾ ਸਕਦੇ ਹੋ, ਤੇ ਜੇ ਸ਼ੂਗਰ ਟੈਸਟ ਹੈ ਤੁਸੀਂ ਦਸ ਰੁਪਏ ਦੇ ਵਿੱਚ ਕਰਾ ਸਕਦੇ ਹੋ, ਤੇ ਹੋਰ ਵੀ ਬਹੁਤ ਸਾਰੇ ਟੈਸਟ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਕਰਾ ਸਕਦੇ ਹੋ। ਅੱਜ ਮੈਂ ਤੁਹਾਨੂੰ ਲੈ ਕੇ ਆ ਗਿਆ ਆਨੰਦਗੜ੍ਹ ਕਿਲੇ ਦੇ ਵਿੱਚ ਲੈ ਕੇ ਆਇਆ, ਤੇ ਇੱਥੇ ਕੁਦਰਤ ਦੇ ਸਭ ਬੰਦੇ ਚੈਰੀਟੇਬਲ ਲੈਬ ਹੈਗੀ ਆ, ਤੇ ਇੱਥੇ ਆਪਾਂ ਭੈਣ ਨੂੰ ਪੁੱਛਦੇ ਆ, ਉਰੇ ਜਿਹੜੇ ਟੈਸਟ ਹੈਗੇ ਆ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੋ ਰਹੇ ਆ, ਤੇ ਕਿਹੜੇ ਕਿਹੜੇ ਟੈਸਟ ਹੋ ਜਾਂਦੇ ਆ?
ਇੱਥੇ ਭਾਜੀ ਤੁਸੀਂ ਬੇਸਿਕ ਪੈਕੇਜ ਕਰਵਾ ਸਕਦੇ ਹੋ, ਉਹਦੇ ਵਿੱਚ ਤੁਹਾਡੇ ਸੀਬੀਸੀ ਵਗੈਰਾ, ਤੁਹਾਡਾ ਲੀਵਰ, ਕਿਡਨੀਆਂ, ਥਾਇਰਾਇਡ ਵਗੈਰਾ, ਕੋਲੈਸਟਰੋਲ ਵਗੈਰਾ, ਤੁਹਾਡਾ ਹੁਣ ਸ਼ੂਗਰ ਵਗੈਰਾ ਦਾ ਟੈਸਟ ਬੇਸਿਕ ਪੈਕ ਵਿੱਚ ਆ ਜਾਣੇ, ਜਿਹੜੇ ਕਿ ਬਾਹਰ ਬਹੁਤ ਹੀ ਅ, ਮਤਲਬ ਜ਼ਿਆਦਾ ਰੇਟ ਤੇ, ਇੱਥੇ ਸਾਡੇ ਕੋਲ ਬਹੁਤ ਹੀ ਘੱਟ ਰੇਟ ਤੇ ਹੁੰਦੇ ਆ।
ਤੇ ਜਿਹੜਾ ਪੈਕੇਜ ਹੈਗਾ ਇੱਕ ਜਿਹੜਾ ਬਾਰਾਂ ਸੌ ਰੁਪਏ ਦਾ ਵੀ ਹੈਗਾ, ਉਹਦੇ ਵਿੱਚ ਉਹਦੇ ਵਿੱਚ ਵਿਟਾਮਿਨ ਵਗੈਰਾ ਹੋਣਗੇ ਸਾਰੇ?
ਹਾਂਜੀ। ਉਹਦੇ ਵਿੱਚ ਭਾਜੀ ਤੁਹਾਡੇ ਹੋਰ ਟੈਸਟ ਇਨਕਲੂਡ ਹੁੰਦੇ, ਜਿੱਦਾਂ ਵਿਟਾਮਿਨ ਡੀ ਥ੍ਰੀ ਵਗੈਰਾ, vitamin B twelve, iron profile, H B one C, thyroid profile। ਬਾਕੀ ਜਿਹੜਾ ਬੇਸਿਕ ਪੈਕੇਜ ਹੈ ਪੰਜ ਸੌ ਵਾਲਾ, ਉਹ ਵੀ ਵਿੱਚ ਇਨਕਲੂਡ ਹੋ ਜਾਂਦਾ ਜੀ।
ਤੇ ਬਾਕੀ ਹੁਣ ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਟੈਸਟ ਕਰਾਉਣਾ ਹੈਗਾ ਤਾਂ ਕੁਦਰਤ ਦੇ ਸਭ ਬੰਦੇ, ਜੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਲੈਬ ਹੈਗੀ ਆ, ਪੂਰੇ ਸਾਰੇ ਭਰਾਵਾਂ ਨੇ ਪਹੁੰਚਣਾ ਹੈਗਾ। ਤੇ ਬਾਕੀ ਜਿਹੜੇ ਵੀ ਭਰਾ ਆਲੇ ਦੁਆਲੇ ਅਨੰਦਪੁਰ ਸਾਹਿਬ ਦੇ ਨੰਗਲ ਵਿੱਚ ਵੀ ਹੈਗੇ ਆ, ਉਹ ਵੀ ਇਹ ਟੈਸਟ ਕਰਾ ਸਕਦੇ ਆ। ਪਨੂਪਲੀ ਪਿੰਡ ਦੇ ਵਿੱਚ ਉੱਥੇ ਵੀ ਇਹ ਲੈਬ ਹੈਗੀ ਆ, ਸੇਮ ਲੈਬ ਹੈਗੀ ਆ ਕੁਦਰਤ ਦੇ ਸਭ ਬੰਦੇ, ਤੇ ਉਹਨਾਂ ਦਾ ਵੀ ਨੰਬਰ ਮੈਂ ਸਕਰੀਨ ਦੇ ਉੱਪਰ ਚੱਲਦਾ ਪਿਆ ਹੈ, ਤੇ ਆਹ ਲੈਬ ਦਾ ਵੀ ਸਕਰੀਨ ਦੇ ਉੱਪਰ ਨੰਬਰ ਚੱਲਦਾ ਪਿਆ, ਤੇ ਸਾਰੇ ਭਰਾ ਉਰੇ ਜਰੂਰ ਪਹੁੰਚੋ। ਜਿਹੜੀ ਲੈਬ ਹੈਗੀ ਆ ਬਾਬਾ ਸੁੱਚਾ ਸਿੰਘ, ਬਾਬਾ ਸਤਨਾਮ ਸਿੰਘ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ। ਮਿੱਤਰੋ, ਜਿਹੜਾ ਇਹਦਾ ਐਡਰੈਸ ਹੈਗਾ, ਜਿੱਥੇ ਗੁਰਦੁਆਰਾ ਸਾਹਿਬ ਸ਼ਹੀਦੀ ਬਾਗ ਹੈਗਾ, ਚੈੱਕ ਕਰ ਸਕਦੇ ਹੋ ਪਿੱਛੇ, ਤੇ ਸਾਹਮਣੇ ਹੈਗਾ ਆਨੰਦਗੜ੍ਹ ਦਾ ਕਿਲਾ, ਤੇ ਉਰੇ ਇੱਕ ਨੰਬਰ ਕਮਰੇ ਦੇ ਵਿੱਚ ਲੈਬ ਹੈਗੀ ਆ, ਤੇ ਸਾਰੇ ਮੇਰੇ ਭਰਾ ਜਰੂਰ।